ਰਵੀ ਨਿਸ਼ਾਦ ਕਿੱਥੇ ਆ?
ਚਲੋ ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਫੰਕਸ਼ਨ ਬਾਰੇ?
ਛੱਡ ਬਾਈ, ਛੱਡ।
ਨੀਚੇ ਕਰ ਮਾਈਕ ਥੋੜਾ ਜਿਹਾ। ਹਾਂਜੀ।
ਬਾਅਦ ਕਰ ਲਈ, ਕੱਲ ਨੂੰ ਕਰ ਲਈ।
ਹਾਂਜੀ, ਨੀਚੇ ਕਰ ਲਓ ਯਾਰ ਮਾਈਕ ਉੱਪਰ।
ਆ ਇੱਕ ਮਿੰਟ। ਜੀ ਲਵਲੀ, ਜਿਹੜਾ ਅੱਜ ਪ੍ਰੀ ਕੀ ਕਹਿਣਾ ਚਾਹੁੰਦੇ?
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਪਰਿਨਿਰਵਾਣ ਦਿਵਸ, ਜਿੱਥੇ ਦੁਨੀਆ ਭਰ 'ਚ ਮੈਂ ਸਮਝਦਾ ਵੀ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ,
ਥੱਲੇ ਕਰ ਮਾੜਾ ਜਿਹਾ,
ਕਿਉਂਕਿ ਉਹ ਮਹਾਨ ਰੂਹ, ਉਹ ਮਹਾਨ ਰਹਿਬਰ ਜਿਨ੍ਹਾਂ ਨੇ ਦੇਸ਼ ਦਾ ਆਇਨ ਲਿਖਿਆ, ਦੇਸ਼ ਦਾ ਸੰਵਿਧਾਨ ਲਿਖਿਆ ਔਰ ਖਾਸ ਕਰਕੇ ਬੀਬੀਆਂ ਭੈਣਾਂ ਮਾਤਾਵਾਂ ਨੂੰ ਇਕੁਐਲਿਟੀ ਦਾ ਰਾਈਟ ਲੈ ਕੇ ਦਿੱਤਾ।
ਉਹ ਤੂੰ ਥੱਲੇ ਕਰ ਲੈ।
ਮੇਰਾ ਕਹਿਣ ਤੋਂ ਮੁਰਾਦ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ। ਚਾਹੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ ਬਾਬਾ ਸਾਹਿਬ 6 ਦਸੰਬਰ ਨੂੰ, ਲੇਕਿਨ ਉਹਨਾਂ ਦਾ ਕੀਤਾ ਹੋਇਆ ਕੰਮ, ਉਹ ਮੁਕੱਦਸ ਗ੍ਰੰਥ ਜਿਹਦੇ ਤਹਿਤ ਦੇਸ਼ ਅੱਜ ਵੀ ਚੱਲ ਰਿਹਾ, ਭਾਰਤ ਦਾ ਸੰਵਿਧਾਨ ਇੱਕ ਇੱਦਾਂ ਦਾ ਸਾਨੂੰ ਜਿੰਦਾ ਜ਼ਿਆਦਾ ਜਾਗਦਾ ਉਹ ਮੈਂ ਸਮਝਦਾ ਵੀ ਮਸੌਦਾ ਦੇ ਕੇ ਗਏ ਆ, ਜਿਹਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਵੀ ਜਿਹੜੀਆਂ ਨੇ ਉਹ ਭਾਰਤ ਦੇਸ਼ ਨੂੰ ਬੁਲੰਦੀਆਂ ਵਾਲੇ ਪਾਸੇ ਲੈ ਕੇ ਜਾ ਸਕਦੀਆਂ ਨੇ, ਜੇ ਸਾਫ਼ ਨੀਅਤ ਨਾਲ ਉਸ ਸੰਵਿਧਾਨ ਦੇ ਤਹਿਤ ਕੰਮ ਕੀਤਾ ਜਾਵੇ। ਸੋ ਅੱਜ ਦੇ ਇਸ ਸ਼ਰਧਾਂਜਲੀ ਸਮਾਗਮ 'ਚ ਮੈਂ ਅੰਬੇਦਕਰ ਨਵਯੁੱਗ ਦਲ ਦੇ ਸਾਰੇ ਹੀ ਆਏ ਹੋਏ ਸਾਥੀਆਂ ਦਾ ਜਿੱਥੇ ਧੰਨਵਾਦ ਕਰਦਾ, ਕਿਉਂਕਿ ਇਹ ਯੂਪੀ ਬਿਹਾਰ ਦੇ ਉਹ ਸਾਥੀ ਨੇ ਜਿਹੜੇ ਸੈਂਕੜੇ ਕਿਲੋਮੀਟਰ ਛੱਡ ਕੇ, ਆਪਣੇ ਘਰ-ਬਾਰ ਛੱਡ ਕੇ ਲੁਧਿਆਣਾ Punjab ਦੇ ਵਿੱਚ ਪਹੁੰਚੇ ਹੋਏ ਨੇ, ਜਿੱਥੇ ਆਪਣੇ ਬੱਚਿਆਂ ਦੇ ਉਜਵਲ ਭਵਿੱਖ ਲਈ ਉੱਥੇ ਬਾਬਾ ਸਾਹਿਬ ਅੰਬੇਦਕਰ ਨੂੰ ਵੀ ਹਮੇਸ਼ਾ ਯਾਦ ਰੱਖਦੇ ਨੇ। ਇਸ ਦਲ ਦੇ ਸਰਪ੍ਰਸਤ ਹੋਣ ਦੇ ਨਾਤੇ ਮੈਂ ਬਾਬਾ ਸਾਹਿਬ ਅੰਬੇਦਕਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਅੱਜ ਦੇ ਪ੍ਰੀਨਿਰਵਾਣ ਦਿਵਸ ਹੈ ਚਾਹੇ ਬਾਬਾ ਸਾਹਿਬ ਦਾ, ਲੇਕਿਨ ਉਹਨਾਂ ਦਾ ਕੀਤੇ ਹੋਏ ਕੰਮ ਨੂੰ ਹਮੇਸ਼ਾ ਦੁਨੀਆ ਯਾਦ ਰੱਖੇਗੀ। Thank you.
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਅੱਜ ਦਾ?
ਇੱਕ ਤਾਂ ਲੁਧਿਆਣਾ ਸ਼ਹਿਰ ਕਿਉਂਕਿ ਉਦਯੋਗਿਕ ਸ਼ਹਿਰ ਆ, ਇੱਥੇ ਤੁਹਾਨੂੰ ਹਰ ਪ੍ਰਾਂਤ ਦਾ, ਹਰ ਸਟੇਟ ਦਾ ਤੁਹਾਨੂੰ ਬਸ਼ਿੰਦਾ ਇੱਥੇ ਮਿਲੇਗਾ, ਕਿਉਂਕਿ ਇਹ ਸਾਡਾ ਉਦਯੋਗਿਕ ਸ਼ਹਿਰ ਆ ਲੁਧਿਆਣਾ। ਮੈਂ ਬੇਨਤੀ ਕਰਨੀ ਚਾਹੂੰਗਾ ਵੀ ਆਪਾਂ ਰਲ ਮਿਲ ਕੇ ਸਾਰੇ ਇਸ ਸੋਹਣੇ Punjab ਨੂੰ, ਸੋਹਣੇ ਲੁਧਿਆਣੇ ਨੂੰ ਹੋਰ ਵਧੀਆ ਬਣਾਈਏ। ਕਿਸੇ ਕਿਸਮ ਦੀ ਕੋਈ ਐਟਰੋਸਿਟੀ, ਕੋਈ ਵੀ ਇੱਥੇ ਦਾ ਕਿਸੇ ਨਾਲ ਧੱਕਾ ਨਾ ਹੋਵੇ, ਸਾਰੇ ਅਮਨ ਅਮਾਨ ਦੇ ਨਾਲ ਲੁਧਿਆਣਾ ਵਿੱਚ ਰਹਿਣ ਤਾਂ ਜੋ ਲੁਧਿਆਣਾ ਹੋਰ ਸੋਹਣਾ ਬਣ ਸਕੇ।
Thank you. ਕੱਟ ਲਾ ਦੇ।
ਹਾਂ, ਇਹ ਬਹੁਤ ਇੱਕ ਤੁਹਾਡਾ ਮੈਂ ਸਮਝਦਾ ਵੀ ਜਵਲੰਤ ਮੁੱਦਾ Punjab ਦਾ ਇਹ, ਕਿਉਂਕਿ ਸਾਡੀ ਜਵਾਨੀ ਕੁਛ ਤਾਂ ਵੈਸੇ ਬ੍ਰੇਨ ਸਾਡਾ ਡਰੇਨ ਹੋ ਰਿਹਾ, ਬਾਹਰ ਜਾ ਰਹੇ ਨੇ ਸਾਡੇ ਨੌਜਵਾਨ। ਜਿਹੜੇ ਇੱਥੇ ਰਹਿ ਗਏ ਨੇ ਉਹ ਨਸ਼ੇ, ਚਿੱਟਾ ਕੀ ਹੈ ਯਾਰ, ਇਹ ਨਸ਼ੇ ਦੀ ਇਹੋ ਜਿਹੀ ਦਲਦਲ 'ਚ ਬੱਚੇ ਫਸੇ ਨੇ, ਜਿੱਥੇ ਮਾਂ-ਬਾਪ ਤਾਂ ਵਿਚਾਰੇ ਕੁਰਲਾਉਂਦੇ ਨੇ, ਰੋਂਦੇ ਨੇ, ਉੱਥੇ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ ਉਹ ਬਰਬਾਦ ਹੋ ਰਹੀਆਂ Punjab ਦੀਆਂ। ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ Punjab ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਨਸ਼ਿਆਂ ਨੂੰ ਠੱਲ ਪਾਓ। ਕੱਲ੍ਹ ਵੀ ਸੀਐਮ ਸਾਹਿਬ ਨੇ ਮੀਟਿੰਗ ਸੱਦੀ ਡੀਜੀਪੀ ਦੀ, ਹੋਰ ਸਾਰੇ ਜਿੰਨੇ ਪੁਲਿਸ ਅਫਸਰ ਸਾਹਿਬਾਨ ਨੇ, ਲੇਕਿਨ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਭਾਈ ਤੁਸੀਂ ਆਪਣੇ ਪਿੰਡਾਂ 'ਚ, ਆਪਣੇ ਮੁਹੱਲਿਆਂ ਦੇ ਵਿੱਚ ਆਪ ਤੁਸੀਂ ਨੰਬਰਦਾਰ ਬਣੋ, ਆਪ ਤੁਸੀਂ ਹੋਕਾ ਦਿਓ ਤਾਂ ਜੋ ਅਸੀਂ ਇਹ ਮਾੜੇ ਅਨਸਰਾਂ ਨੂੰ ਸਮਾਜ ਵਿੱਚੋਂ ਚਲਤਾ ਕਰੀਏ, ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਬਚਾ ਸਕੀਏ। Thank you very much.